ਨਹੀਂ, ਮੈਂ ਬਹੁਤ ਧੰਨਵਾਦੀ ਹਾਂ ਜੀ, ਕਿਉਂਕਿ ਲੁਧਿਆਣਾ ਮੇਰਾ ਆਪਣਾ ਸ਼ਹਿਰ ਹੈ ਔਰ ਬਹੁਤ ਲੰਬੀ ਮੈਂ ਬਤੌਰ ਜਰਨਲਿਸਟ ਸੇਵਾ ਵੀ ਕੀਤੀ ਹੈ ਔਰ ਇੱਕ ਰਿਲੀਜੀਅਸ ਸੰਗਠਨ ਬਣਾ ਕੇ ਵੀ, ਜਿੱਦਾਂ ਤੁਹਾਨੂੰ ਪਤਾ ਹੈ, ਭਗਵਾਨ ਪਰਸ਼ੂਰਾਮ ਜੀ ਦੀ ਲਾਸਟ ਚੌਦਾਂ ਸਾਲ ਤੋਂ ਯਾਤਰਾ ਕੱਢ ਰਹੇ ਹਾਂ ਔਰ ਪੰਜਾਬ ਸਰਕਾਰ ਵੱਲੋਂ ਅ, ਸਨਾਤਨ ਦੀ ਸੇਵਾ ਵਾਸਤੇ ਮੈਨੂੰ ਬ੍ਰਾਹਮਣ ਕਲਿਆਣ ਬੋਰਡ ਦਾ ਚੇਅਰਮੈਨ ਬਣਾਇਆ ਗਿਆ। ਮੈਂ ਸੋਨੀ ਜੀ ਦਾ, ਟਿੰਕੂ ਜੀ ਦਾ, ਬੱਤਰਾ ਜੀ ਦਾ, ਇਹਨਾਂ ਦੀ ਸਾਰੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਅੱਜ ਬੁਲਾ ਕੇ ਜੋ ਪਿਆਰ ਦਿੱਤਾ ਵਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਆਪ ਇਹ ਸਾਰੀ ਜਿਹੜੀ ਟੀਮ ਹੈਗੀ ਹੈ, ਸਮਾਜ ਦੀ ਸੇਵਾ ਵਾਸਤੇ ਹਮੇਸ਼ਾ ਅਗਰਣੀ ਰਹਿੰਦੀ ਹੈ ਔਰ ਇੱਕ ਸੰਸਥਾ ਦਾ ਗਠਨ ਕਰਨ ਜਾ ਰਹੇ ਨੇ, ਜਿਹਦੇ ਵਿੱਚ ਜ਼ਰੂਰਤਮੰਦ ਅ, ਪਰਿਵਾਰਾਂ ਦੀ ਜਿਹੜੀ ਹੈ ਉਹ ਮਾਲੀ ਮਦਦ, ਰਾਸ਼ਨ ਦੀ ਮਦਦ, ਹਰ ਤਰ੍ਹਾਂ ਦਾ ਕਾਰਜ ਕਰਨਗੇ। ਮੈਂ ਇਹਨਾਂ ਨੂੰ ਇਹ ਵੀ ਸੁਜੈਸਟ ਕਰਨਾ ਚਾਹੁੰਦਾ ਕਿ ਇਹਦੇ ਨਾਲ ਨਾਲ ਇਹ ਅ, ਜ਼ਰੂਰ ਕੁਝ ਬੱਚੇ ਜਿਹੜੇ ਪੜ੍ਹਨ ਲਿਖਣ ਵਾਲੇ ਬੱਚੇ ਆ, ਲੇਕਿਨ ਆਰਥਿਕ ਤੌਰ ਤੇ ਉਹਨਾਂ ਦੇ ਪਰਿਵਾਰ ਕਮਜ਼ੋਰ ਨੇ, ਉਹਨਾਂ ਨੂੰ ਵੀ ਗੋਦ ਲੈਣ, ਕਿਉਂਕਿ ਅਮੀਰੀ ਔਰ ਗਰੀਬੀ ਦੀ ਜਿਹੜੀ ਵੱਡੀ ਖਾਈ ਹੈ, ਉਹਨੂੰ ਜੇ ਅਗਰ ਭਰਨਾ ਹੈ ਤੇ ਉਹਦਾ ਇੱਕ ਮਾਤਰ ਜਰੀਆ ਹੈਗਾ ਸਿੱਖਿਆ। ਜੇ ਬੱਚੇ ਸਾਡੇ ਐਜੂਕੇਟਿਡ ਹੋ ਜਾਣਗੇ, ਉਹ ਫਿਰ ਚਾਹੇ ਉਹ ਰਿਕਸ਼ਾ ਵਾਲੇ ਦਾ ਬੱਚਾ ਹੈ ਜਾਂ ਚਾਹ ਵਾਲੇ ਦਾ ਬੱਚਾ, ਉਹ ਵੀ ਡੀਸੀ, ਆਈਪੀਐਸ, ਆਈਪੀ ਆਈਏਐਸ ਕੁਝ ਵੀ ਬਣ ਸਕਦਾ। ਸੋ ਮੈਂ ਆਪਣੇ ਵੱਲੋਂ, ਬ੍ਰਾਹਮਣ ਕਲਿਆਣ ਬੋਰਡ ਪੰਜਾਬ ਸਰਕਾਰ ਦੇ ਵੱਲੋਂ ਸੋਨੀ ਜੀ ਔਰ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਭਗਵਾਨ ਨੂੰ ਇਹੀ ਪ੍ਰਾਰਥਨਾ ਕਰਦਾ ਕਿ ਇਹ ਤੰਦਰੁਸਤ ਰਹਿਣ, ਇਸੇ ਤਰ੍ਹਾਂ ਲੁਧਿਆਣੇ ਦੀ ਔਰ ਸਮਾਜ ਦੀ ਸੇਵਾ ਕਰਦੇ ਰਹਿਣ।
ਕਹਿਣਾ ਚਾਹੋਗੇ, ਅੱਜ ਸਨਮਾਨ ਕੀਤਾ ਗਿਆ?
ਅੱਜ ਬਹੁਤ ਹੀ ਖੁਸ਼ੀ ਭਰਿਆ ਮੌਕਾ ਹੈ। ਸਾਡੇ ਪੰਕਜ ਸ਼ਾਰਦਾ ਜੀ, ਜਿਨ੍ਹਾਂ ਨੂੰ ਧਾਰ ਚੇਅਰਮੈਨ ਬ੍ਰਾਹਮਣ ਕਲਿਆਣ ਬੋਰਡ ਦਾ ਜੋ ਇਹਨਾਂ ਨੂੰ ਚੇਅਰਮੈਨ ਬਣਾਇਆ ਗਿਆ ਹੈ, ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਧਾਰਮਿਕ ਕੰਮਾਂ ਦੇ ਵਿੱਚ ਜਿਹੜੇ ਵੀ ਜੋ ਨੁਕਤੀਆਂ ਆ ਰਹੀਆਂ ਹਨ, ਜੋ ਕਮੀਆਂ ਪੇਸ਼ੀਆਂ ਆ ਰਹੀਆਂ ਹਨ, ਉਹ ਉਹਨਾਂ ਨੂੰ ਸੁਧਾਰਨ ਵਾਸਤੇ ਪੰਕਜ ਸ਼ਾਰਦਾ ਜੀ ਨੇ ਬੀੜਾ ਚੱਕਿਆ ਹੈ। ਅਸੀਂ ਆਸ ਕਰਦੇ ਹਾਂ ਪੰਕਜ ਸ਼ਾਰਦਾ ਜੀ ਇਸ ਜਿਹੜੀ ਵੀ ਕਮੀਆਂ ਹਨ, ਉਹਨਾਂ ਨੂੰ ਪੂਰਾ ਕਰਨਗੇ। ਸਾਨੂੰ ਪੂਰਾ ਵਿਸ਼ਵਾਸ ਹੈ, ਕਿਉਂਕਿ ਇਹ ਅੱਗੇ ਹੀ ਬ- ਬੜੇ ਧਾਰਮਿਕ ਕੰਮਾਂ ਨਾਲ ਜੁੜੇ ਹੋਏ ਹਨ। ਸਾਨੂੰ ਪੂਰਾ ਭਰੋਸਾ ਹੈ, ਪੰਜਾਬ ਦੇ ਜਿੰਨੇ ਵੀ ਮੰਦਰ ਗੁਰਦੁਆਰੇ ਹਨ, ਜਿਨ ਉਹਨਾਂ ਦੇ ਵਿੱਚ ਜਿਹੜੀਆਂ ਵੀ ਕਮੀਆਂ ਪੇਸ਼ੀਆਂ ਆ ਰਹੀਆਂ ਹਨ, ਉਹਨਾਂ ਨੂੰ ਦੂਰ ਕਰਨਗੇ। ਅਸੀਂ ਇਹਨਾਂ ਦਾ ਅੱਜ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਏਡੀ ਵੱਡੀ ਇਹਨਾਂ ਨੂੰ ਜ਼ਿੰਮੇ ਜ਼ਿੰਮੇਵਾਰੀ ਸੌਂਪੀ ਹੈ। ਪੰਜਾਬ ਸਰਕਾਰ ਦਾ ਵੀ ਧੰਨਵਾਦ ਹੈ ਅਤੇ ਪੰਕਜ ਸ਼ਾਰਦਾ ਜੀ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਇੱਥੇ ਆ ਕੇ ਸਾ- ਸਾਡਾ ਮਾਣ ਵਧਾਇਆ ਹੈ। ਅਤੇ ਨਾਲ ਹੀ ਇੱਕ ਅਸੀਂ ਸੰਸਥਾ ਸ਼ੁਰੂ ਕੀਤੀ ਹੈ, ਜੋ ਕਿ ਪੰਕਜ ਸ਼ਾਰਦਾ ਜੀ ਦਾ ਸਾਡੇ ਤੇ ਆਸ਼ੀਰਵਾਦ ਹੈ। ਉਹਨਾਂ ਨੇ ਆਪ ਹੀ ਕਿਹਾ ਵੀ ਬਣਾਓ ਤੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਸਾਰੀ ਸੰਸਥਾ ਸਾਡੇ ਨਾਲ ਖੜ੍ਹੀ ਹੈ, ਸਾ- ਸਾਰੇ ਵੀਰ ਸਾਡੇ ਨਾਲ ਖੜ੍ਹੇ ਹਨ। ਇੱਕ ਸੰਸਥਾ ਬਣਾਈ ਹੈ, ਜਿਹੜੇ ਜ਼ਰੂਰਤਮੰਦ ਲੋਕਾਂ ਨੂੰ ਕੋਈ ਜ਼ਰੂਰਤ ਹੁੰਦੀ ਹੈ, ਉਹ ਅਸੀਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਇੰਨਾ ਕੁਛ ਕਹਿੰਦਾ ਹੋਇਆ ਮੈਂ ਸਾਰੇ ਵੀਰਾਂ ਦਾ, ਜਿਹੜੇ ਜਿਨ੍ਹਾਂ ਨੇ ਆ ਕੇ ਸਾਡਾ ਮਾਣ ਤੇ ਸ- ਸਤਿਕਾਰ ਵਧਾਇਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ।
ਅੱਜ ਅਸੀਂ ਸਾਰੇ ਮਿਲ ਕੇ, ਸੋਨੀ ਜੀ, ਪੰਕਜ ਜੀ, ਵੋਰਾ ਸਾਹਿਬ, ਸ਼ੈਫੀ, ਅਸੀਂ ਸਾਰੇ ਮਿਲ ਕੇ ਇੱਕ ਐਨ ਜੀ ਓ ਸਮਾਜ ਸੇਵਾ ਵਾਸਤੇ ਉਪਰਾਲਾ ਕਰ ਰਹੇ ਹਾਂ। ਪੰਕਜ ਜੀ ਦਾ ਸਾਡਾ ਹਮੇਸ਼ਾ ਸਾਥ ਮਿਲਦਾ ਆਇਆ ਹੈ ਔਰ ਜੋ ਸਮਾਜ ਦੀ ਸੇਵਾ ਕਰਦੇ ਹੈ, ਔਰ ਸਾਨੂੰ ਉਮੀਦ ਹੈ ਕਿ ਸਾਡੇ ਨਾਲ ਵੀ ਜੋ ਸੇਵਾ ਹੈ ਸਾਡੇ ਨਾਲ ਮਿਲ ਕੇ ਕਰਨਗੇ, ਕਿਉਂਕਿ ਅੱਜ ਦੀ ਜੋ ਸਮਾਂ ਹੈ, ਇਹ ਅੱਜ ਦੇ ਸਮੇਂ ਦੀ ਮੰਗ ਹੈ ਕਿ ਆਉਣ ਵਾਲੀ ਪਨੀਰੀ ਨੂੰ ਧਰਮ ਦੇ ਕੰਮ ਦੇ ਵਿੱਚ, ਸੇਵਾ ਦੇ ਕੰਮ ਦੇ ਵਿੱਚ ਜੋੜਨਾ। ਜੋ ਸਾਡੀ ਆਉਣ ਵਾਲੀ ਯੰਗਸਟਰ ਹੈ, ਉਹ ਥੋੜ੍ਹੀ ਜਿਹੀ ਵਿਮੁਖ ਹੁੰਦੀ ਜਾ ਰਹੀ ਹੈ ਧਰਮ ਤੋਂ, ਅਤੇ ਸਾਡਾ ਟੀਚਾ ਇਹੀ ਰਹੇਗਾ ਕਿ ਨਸ਼ਿਆਂ ਤੋਂ ਦੂਰ ਹਟ ਕੇ ਆਉਣ ਵਾਲੀ ਪਨੀਰੀ ਨੂੰ, ਯੰਗਸਟਰ ਨੂੰ ਧਰਮ ਦੇ ਕੰਮ 'ਚ, ਸਮਾਜ ਦੇ ਕੰਮ 'ਚ, ਸੇਵਾ ਦੇ ਕੰਮ 'ਚ ਜੋੜਿਆ ਜਾਵੇ। ਇਹੀ ਉਪਰਾਲਾ ਅੱਜ ਅਸੀਂ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਸਾਰੇ ਸਾਡੇ ਨਾਲ ਜਿਹੜੇ ਸਾਥੀ ਜੁੜੇ ਹੈ, ਇਹ ਸਾਡੇ ਨਾਲ ਪੂਰਾ ਜਾਣਗੇ ਔਰ ਪੰਕਜ ਸਾਡਾ ਪੂਰਾ ਸਹਿਯੋਗ ਦੇਣਗੇ। ਇੰਨਾ ਕਹਿੰਦਾ ਵਾਣੀ ਨੂੰ ਵਿਰਾਮ। ਜੈ ਸ਼੍ਰੀ
ਸਨਮਾਨ ਵੀ ਕੀਤਾ ਗਿਆ, ਕਿੱਦਾਂ ਲੱਗ ਰਿਹਾ ਪੰਕਜ ਜੀ?
ਅੱਜ ਪੰਕਜ ਜੀ ਨੂੰ ਸਨਮਾਨ ਕੀਤਾ। ਵੈਸੇ ਹੀ ਇਹ ਸਾਡੇ ਸਨਮਾਨਿਤ ਸਾਡੇ ਸਾਥੀ ਨੇ, ਇਹ ਸ਼ੁਰੂ ਤੋਂ ਹੀ ਸਮਾਜ ਦੀ ਸੇਵਾ ਕਰਦੇ ਆ ਰਹੇ ਨੇ ਔਰ ਸਰਕਾਰ ਨੇ ਇਹਨਾਂ ਨੂੰ ਇਸ ਚੀਜ਼ ਦਾ ਫਲ ਦਿੱਤਾ ਹੈ ਔਰ ਇਹਨਾਂ ਨੂੰ ਸਨਾਤਨ ਧਰਮ ਦਾ ਜਿਹੜਾ ਸੂਬੇ ਦਾ ਚੇਅਰਮੈਨ ਬਣਾਇਆ ਹੈ। ਸਾਨੂੰ ਬੜੀ ਖੁਸ਼ੀ ਹੈ ਔਰ ਸਾਨੂੰ ਉਮੀਦ ਹੈ ਕਿ ਸ- ਅਸੀਂ ਵੀ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਜਿੱਥੇ ਵੀ ਧਰਮ ਦੀ, ਸਮਾਜ ਦੀ, ਜਿੱਥੇ ਇਹਨਾਂ ਨੂੰ ਸੇਵਾ ਦੀ ਲੋੜ ਪਏਗੀ, ਅਸੀਂ ਇਹਨਾਂ ਨਾਲ ਹਮੇਸ਼ਾ ਨਾਲ ਖੜ੍ਹੇ ਹਾਂ। ਇੰਨਾ ਹੀ ਕਹਿੰਦਾ ਹੋਇਆ ਵਾਣੀ ਨੂੰ।